ਦਰਬਾਰਾ ਸਿੰਘ ਮਾਂਗਟ, ਸੋਹਣੀ ਤੇ ਘੜੇ ਦਾ ਸਵਾਲ ਜਵਾਬ ਕਿਵੇਂ ਹੋ ਰਿਹਾ ਹੈ?
ਸੋਹਣੀ ਆਖਦੀ ਘੜੇ ਨੂੰ, ਸੁਣੀਂ ਗੱਲ ਵੇ, ਮੈਨੂੰ ਪਾਰ ਤੂੰ ਚੰਨਾਂ ਤੋਂ ਲੈ ਕੇ ਚੱਲ ਵੇ। ਮੋਤੀ ਰਹੇ ਨੇ ਖਾ ਕੇ ਅੱਜ ਰਲ ਵੇ, ਲਾ ਦੇ ਪਾਰ ਤੂੰ ਚੰਨਾਂ ਤੋਂ ਕਰਦੀ ਸਵਾਲ ਨੂੰ, ਅੱਜ ਘੜਿਆਂ ਮਿਲਾ ਦੇ ਯਾਰ ਮਹੀਂਵਾਲ ਨੂੰ।
ਘੜਾ ਆਖਦਾ ਪਿਆਰ ਤੈਨੂੰ ਯਾਰ ਦਾ, ਪਾਣੀ ਸੋਹਣੀਏ ਚਨਾਹ ਦਾ ਠਾਠਾਂ ਮਾਰਦਾ, ਮੇਰੇ ਜਾਂਦਾ ਸਰੀਰ ਨੂੰ ਇਹ ਠਾਰਦਾ। ਪਿਆਰ ਤੇਰਾ ਤਾਂਘ ਮੇਰੇ ਦਿਲ ਨੂੰ ਸਤਾਵਦੀ, ਮੈਂ ਕੱਚਾ ਮੇਰੀ ਪੇਸ਼ ਨਾ ਚਨਾਹ ਚ ਜਾਮਦੀ।
ਸੋਹਣੀ ਆਖਦੀ ਮੈਂ ਜਸ ਤੇਰਾ ਗਾਵਾਂਗੀ, ਲਾ ਦੇ ਪਾਰ ਅੱਜ ਸਾਨ ਨਾ ਭੁਲਾਵਾਂਗੀ। ਜਿੰਦ ਤੇਰੇ ਉੱਤੇ ਕੋਲੋਂ ਮੈਂ ਗਵਾਵਾਂਗੀ, ਕਿਤੇ ਸਿੱਟ ਨਾ ਗਵਾ ਦੀਂ ਹੀਰਿਆਂ ਦੇ ਲਾਲ ਨੂੰ, ਅੱਜ ਘੜਿਆਂ ਮਿਲਾ ਦੇ ਯਾਰ ਮਹੀਂਵਾਲ ਨੂੰ।
ਹੁੰਦਾ ਕੱਚਿਆਂ ਦਾ ਕੋਈ ਐਤਬਾਰ ਨਾ, ਦੇਵੇ ਕੱਚਾ ਪੱਕਿਆਂ ਦਾ ਕੰਮ ਸਾਰ ਨਾ, ਪਾਏ ਦੁੱਖੜੇ ਵੰਡਾਵੇ ਦਿਲਦਾਰ ਨਾ। ਪਹਿਲਾਂ ਠੋਰ ਲੈਂਦੀ ਫੇਰ ਛਾਤੀ ਨਾਲ ਲਗਾਵਦੀ, ਮੈਂ ਕੱਚਾ ਮੇਰੀ ਪੇਸ਼ ਨਾ ਚਨਾਹ ਚ ਜਾਮਦੀ।
ਮੈਂ ਤਾਂ ਪੱਕੇ ਦੇ ਪੱਕੇ ਦੇ ਭੁਲੇਖੇ ਲਿਆ ਚੱਕ ਵੇ, ਨਹੀਂ ਠੋਰਿਆ ਕੋਈ ਨਾ ਵਿੱਚ ਸ਼ੱਕ ਵੇ। ਮੈਂ ਤਾਂ ਭੁੱਲ ਗਈ ਭੁੱਲੀ ਨੂੰ ਅੱਜ ਰੱਖ ਵੇ, ਮੈਂ ਦੁਖੀ ਕਰੀ ਮੇਰੀ ਤੂੰ ਪਿਰਤਪਾਲ ਨੂੰ, ਅੱਜ ਘੜਿਆਂ ਮਿਲਾ ਦੇ ਯਾਰ ਮਹੀਂਵਾਲ ਨੂੰ।
ਘੜਾ ਕਹਿੰਦਾ ਤੈਨੂੰ ਕਿਸ ਤਰ੍ਹਾਂ ਬਚਾਵਾਂ ਨੀ, ਦੱਸ ਕਿਹੜੇ ਜੋ ਤਰੀਕੇ ਪਾਰ ਲਾਵਾਂ ਨੀ, ਚੱਲੇ ਪੇਸ਼ ਨਾ ਕੋਈ ਨਾ ਖੜਦਾ ਜਾਵਾਂ ਨੀ, ਛੱਲ ਪਾਣੀ ਦੀ ਜੋ ਮੇਰੇ ਦਿਲ ਨੂੰ ਹਿਲਾਵਦੀ, ਮੈਂ ਕੱਚਾ ਮੇਰੀ ਪੇਸ਼ ਨਾ ਚਨਾਹ ਚ ਜਾਮਦੀ।
ਸੋਹਣੀ ਘੜੇ ਦੇ ਅੱਗੇ ਸੀ ਹੱਥ ਜੋੜਦੀ, ਹੰਝੂ ਅੱਖੀਆਂ ਦੇ ਵਿੱਚੋਂ ਸੀ ਨਿਚੋੜਦੀ, ਨਾਤਾ ਪਿਆਰ ਵਾਲਾ ਦਿਲੋਂ ਨਾ ਵਿਛੋੜਦੀ, ਮੇਰੇ ਉੱਤੇ ਹਾੜੂ ਫੰਦ ਕਾ ਲਗਾ ਲਿਆ ਜਾਲ ਨੂੰ, ਅੱਜ ਘੜਿਆਂ ਮਿਲਾ ਦੇ ਯਾਰ ਮਹੀਂਵਾਲ ਨੂੰ।
ਘੜਾ ਆਖਦਾ ਸੋਹਣੀ ਨੂੰ ਮੈਂ ਤਾਂ ਚੱਲਿਆ, ਮੈਥੋਂ ਜਾਵੇ ਨਾ ਵਿਛੋੜਾ ਤੇਰਾ ਝੱਲਿਆ, ਰਾਹ ਸੋਹਣੀ ਦਾ ਹੋਣੀ ਨੇ ਝੱਟ ਮੱਲਿਆ। ਘੜਾ ਛੱਡ ਗਿਆ ਚਨਾਹ ਚ ਸੋਹਣੀ ਗੋਤੇ ਖਾਵਦੀ, ਮੈਂ ਕੱਚਾ ਮੇਰੀ ਪੇਸ਼ ਨਾ ਚਨਾਹ ਚ ਜਾਮਦੀ।
ਸੋਹਣੀ ਕਹਿੰਦੀ ਰੱਬਾ ਕੀਤਾ ਅੱਜ ਕਹਿਰ ਓਏ, ਮੇਰੇ ਸੋਵਨ ਦਾ ਫਿਕਰ ਦੁਪਹਿਰ ਓਏ।
ਸ਼ਬਦ ਲਿਖਦੇ ਜਟਾਣੇ ਵਾਲੇ ਸ਼ਹਿਰ ਓਏ, ਮੈਂ ਮਾਰ ਤੇ ਕਮਾਲ ਏ ਕਮਾਲ ਕਰ ਗਿਆ, ਸੋਹਣੀ ਡੁੱਬ ਗਈ ਚਨਾਹ ਦੇ ਵਿੱਚ ਘੜਾ ਖੜ ਗਿਆ।